ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਮੇਮਣਿਆਂ ਨੂੰ ਜਾਂ ਬੱਕਰੀਆਂ ਨੂੰ ਜਿਹੜੇ ਦਸਤ ਲੱਗ ਜਾਂਦੇ ਆ, ਮੋਕ ਲੱਗ ਜਾਂਦੀ ਹੈ, ਉਹਦਾ ਇਲਾਜ ਦੱਸ ਰਹੇ ਹਾਂ, ਦੇਸੀ ਨੁਕਤਾ। ਆਪਾਂ ਨੂੰ ਕਿਸੇ ਸੱਜਣ ਵੀਰ ਨੇ ਦੱਸਿਆ ਸੀ, ਅਜਮਾਇਆ ਹੋਇਆ ਪਰਖਿਆ ਹੋਇਆ ਨੁਕਤਾ, ਆਪਾਂ ਉਹੀ ਦਿੰਦੇ ਹਾਂ ਪਸ਼ੂਆਂ ਨੂੰ ਜ਼ਿਆਦਾਤਰ ਜਦੋਂ ਵੀ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਹੈ। ਮੋਕ ਲੱਗਣ ਦਾ ਕਾਰਨ ਇਹੀ ਹੁੰਦਾ ਵੀ ਕਈ ਵਾਰਾਂ ਹਰਾ ਪੱਠਾ ਜ਼ਿਆਦਾ ਖਾ ਜੇ ਪਸ਼ੂ, ਉਹਦੇ ਨਾਲ ਜਾਂ ਕੋਈ ਦਾਣੇ ਦਾ ਕੋਈ ਮਾੜਾ ਮੋਟਾ ਹੋ ਜਾਂਦਾ, ਕੋਈ ਇੰਡਾਈਜੈਸ਼ਨ ਹੋ ਜਾਂਦੀ ਹੈ, ਯਾਨੀ ਹਾਜ਼ਮੇ ਨਹੀਂ ਆਉਂਦੀ ਕੋਈ ਚੀਜ਼, ਉਹਦੇ ਕਾਰਨ ਇਹਨੂੰ ਦਸਤ ਲੱਗ ਜਾਂਦੇ ਆ। ਸੋ ਇਹਦੇ ਲਈ ਆਪਾਂ ਕੀ ਕਰਨਾ, ਦਹੀਂ ਹੋਵੇ ਜਾਂ ਖੱਟੀ ਲੱਸੀ ਹੋਵੇ, ਅੱਧਾ ਗਲਾਸ ਲੈ ਕੇ ਉਹਦੇ ਵਿੱਚ ਚੌਥਾ ਕੁ ਹਿੱਸਾ ਹਲਦੀ ਪਾਊਡਰ ਅਤੇ ਦੋ ਚਮਚੇ ਸਰ੍ਹੋਂ ਦਾ ਤੇਲ, ਇਹ ਚੰਗੀ ਤਰ੍ਹਾਂ ਰਿੜਕ ਲਓ ਵਧੀਆ। ਜੇ ਦਹੀਂ ਆ ਤਾਂ ਉਹ 'ਚ ਪੂਰਾ ਪਾਣੀ ਪਾ ਕੇ ਚੰਗੀ ਤਰ੍ਹਾਂ ਰਿੜਕ ਕੇ ਲੱਸੀ ਵਾਂਗੂ ਬਣਾ ਕੇ ਉਹ ਦੇ ਦਿਓ ਤੁਸੀਂ ਜਾਨਵਰ ਨੂੰ, ਤੁਸੀਂ ਦੇਖੋਗੇ ਵੀ ਜਾਨਵਰ ਦਰੁਸਤ ਹੋਊ ਛੇਤੀ ਤੋਂ ਛੇਤੀ। ਨੰਬਰ ਦੋ 'ਤੇ ਜੇ ਫਿਰ ਵੀ ਫਾਰਮੂਲਾ ਤੁਹਾਨੂੰ ਲੱਗਦਾ ਵੀ ਆਪਾਂ ਇਹ ਨਹੀਂ ਵਰਤਣਾ, ਤਾਂ ਇੱਕ ਫਾਰਮੂਲਾ ਹੋਰ ਹੈ। ਉਹ ਕੀ ਆ, ਸੁੱਕੀ ਚਾਹ ਪੱਤੀ ਆ ਜਿਹੜੀ, ਉਹਨੂੰ ਉਬਾਲ ਲਓ ਪਾਣੀ 'ਚ, ਜਾਣੀ ਮਾਰੂ ਚਾਹ ਬਣਾ ਲਓ, ਸਿਰਫ ਚਾਹ ਹੀ ਪਾਉਣੀ ਆ। ਉਹ ਵੀ ਅੱਧਾ ਕੱਪ ਬਣਾ ਕੇ ਉਹਦੇ ਵਿੱਚ ਉਹੀ ਚੌਥਾ ਹਿੱਸਾ ਚਮਚੇ ਦਾ ਹਲਦੀ ਪਾਊਡਰ ਅਤੇ ਥੋੜ੍ਹੀ ਜਿਹੀ ਮਹਿੰਦੀ ਪਾ ਕੇ, ਮਹਿੰਦੀ ਦਾ ਪਾਊਡਰ ਹੁੰਦਾ ਜਿਹੜਾ, ਪਾ ਕੇ ਪਸ਼ੂ ਨੂੰ ਦੇ ਦਿਓ ਅਤੇ ਉਹ ਵੀ ਆਰਾਮ ਕਰ ਜੂਗਾ। ਅੰਗਰੇਜ਼ੀ ਦਵਾਈ ਤੁਸੀਂ ਟੈਰਾਸਾਈਕਲਿਨ ਦੀਆਂ ਗੋਲੀਆਂ ਆਉਂਦੀਆਂ ਨੇ, ਆਪਦੇ ਪਸ਼ੂ ਦੇ ਹਿਸਾਬ ਨਾਲ ਜਿੰਨੀ ਕੁ ਪਸ਼ੂ ਦੀ ਉਮਰ ਹੈ। ਜੇ ਬੱਚਾ ਤਾਂ ਚੌਥਾ ਕੁ ਹਿੱਸਾ ਦੇ ਦਿਓ, ਜਿਹਦੇ ਨਾਲ ਕਿ ਇਹਨੂੰ ਐਨਰਜੀ ਮਿਲ ਜੂਗੀ। ਐ ਪਸ਼ੂ ਨੂੰ ਸੁਸਤੀ ਪੈ ਜਾਂਦੀ ਹੈ ਮੋਕ ਲੱਗਣ ਤੋਂ ਬਾਅਦ, ਖਾਂਦਾ ਖਾਣ ਪੀਣ ਨਹੀਂ ਕਰਦਾ, ਤਾਂ ਉਹਦੇ ਨਾਲ ਆਰਾਮ ਆ ਜੂਗਾ। ਜੇ ਵੱਡਾ ਪਸ਼ੂ ਆ ਉਹਨੂੰ ਅੱਧੀ ਗੋਲੀ ਦੇ ਦਿਓ। ਆਹ ਜਿਹੜਾ ਹੁਣ ਜਾਨਵਰ ਆਪਣਾ ਖਾਈ ਜਾਂਦਾ, ਇਹਨੂੰ ਵਿਚਾਰੇ ਨੂੰ ਕੱਲ੍ਹ ਨੂੰ ਕੱਲ੍ਹ ਦੀ ਮੋਕ ਲੱਗੀ ਵੀ ਸੀ, ਆਪਾਂ ਇਹ ਫਾਰਮੂਲਾ ਦਿੱਤਾ, ਨਾਲ ਗੋਲੀ ਦਿੱਤੀ ਅਤੇ ਹੁਣ ਵਧੀਆ ਨੌ ਬਰ ਨੌ ਹੋ ਗਿਆ, ਖਾਈ ਪੀ ਜਾਂਦਾ ਵਧੀਆ। ਸੋ ਇਹੀ ਆ ਵੀ ਆਪਦਾ ਵਧੀਆ ਸਿੱਖੋ ਇਹੋ ਜਿਹੇ ਨੁਕਤਿਆਂ ਨੂੰ, ਬਜ਼ੁਰਗਾਂ ਤੋਂ ਜਾਣਕਾਰੀ ਲਿਆ ਕਰੋ ਇਹ ਚੀਜ਼ ਬਾਰੇ, ਜਿਹੜੀ ਕਿ ਆਪਾਂ ਨੂੰ ਲੋੜ ਪੈਣ 'ਤੇ ਕੰਮ ਆ ਸਕਦੀ ਆ। ਘਰੇਲੂ ਆਪਣੇ ਘਰਾਂ ਦੇ ਵਿੱਚ ਇਹ ਚੀਜ਼ਾਂ ਪਈਆਂ ਹੀ ਹੁੰਦੀਆਂ ਨੇ, ਉਹ ਤੁਹਾਡੇ ਪਸ਼ੂ ਦੀ ਜਾਨ ਬਚ ਸਕਦੀ ਹੈ ਇਹ ਚੀਜ਼ ਨਾਲ। ਮੋਕ ਵੀ ਬਹੁਤ ਗੰਭੀਰ ਬਿਮਾਰੀ ਆ ਇਹ ਪਸ਼ੂ ਨੂੰ। ਆਪਾਂ ਜੇ ਲਗਭਗ ਆਪਣੀ ਮਹੀਨੇ ਦੀ ਖੁਰਾਕ ਵੇਸਟ ਹੋ ਜਾਂਦੀ ਹੈ ਜਦੋਂ ਕਿਰਾਂ ਮੋਕ ਮਾਰ ਗਿਆ ਪਸ਼ੂ। ਇੱਕ ਹੁੰਦਾ ਵੀ ਪਸ਼ੂ ਮੰਨ ਕੇ ਚਲੋ ਕੋਈ ਮਾੜਾ ਮੋਟਾ ਊਂ ਪ੍ਰੋਬਲਮ ਆ ਜਾਂਦੀ ਹੈ, ਇੱਕ ਅੱਧੀ ਵਾਰ ਮੋਕ ਲਾ ਕੇ ਹਟ ਜਾਂਦੀ ਆ ਆਪਦੇ ਆਪ। ਇੱਕ ਹੁੰਦਾ ਲਗਾਤਾਰ ਮੋਕ ਹੀ ਕਰੀ ਜਾਣੀ ਪਸ਼ੂ ਨੇ, ਉਹ ਲੈ ਬੈਠਦੀ ਆ ਪਸ਼ੂ ਨੂੰ। ਸੋ ਇਹੀ ਇਹਦਾ ਇਲਾਜ ਹੈ। ਧੰਨਵਾਦ।